ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਮੈਂ ਅੱਜ ਚੱਲੀ ਸੀ ਆਪਣੇ ਨਾਨਕੇ, ਤੇ ਅੱਜ ਦੀ ਤੁਹਾਨੂੰ ਸਾਰਾ ਜਿਹੜਾ ਵਲੌਗ ਹੈ ਆਪਣੇ ਨਾਨਕਿਆਂ ਦਾ ਦਿਖਾਵਾਂਗੇ। ਤੇ ਰਾਤੀ ਮੇਰੇ ਨਾਲ ਕਿਹੜੀ ਘਟਨਾ ਵਾਪਰੀ ਆ, ਤੁਹਾਨੂੰ ਉਹ ਵੀ ਦੱਸੂਗੀ ਮੈਂ ਆ ਕੇ, ਜਾਂ ਉੱਥੇ ਜਾ ਕੇ ਦੱਸੂਗੀ ਵੀ ਮੇਰੇ ਨਾਲ ਕੀ ਹੋਇਆ। ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ। ਤੇ ਆਪਾਂ ਇੱਥੇ ਰੋਟੀਆਂ ਪੈਕ ਕਰ ਲਈਆਂ, ਕਿਉਂਕਿ ਨਾਨਕੇ ਆਪਣੇ ਕੋਈ ਵੀ ਨਹੀਂ ਹੈਗਾ, ਮਾਮੇ ਨਾਨੀ ਸਾਰੇ ਜਣੇ ਬਾਹਰ ਆ। ਤੇ ਨਾਨੀ ਦਾ ਕਈ ਦਿਨਾਂ ਤੋਂ ਫੋਨ ਆਉਂਦਾ ਸੀ ਵੀ ਤੁਸੀਂ ਜਾ ਕੇ ਉੱਥੇ ਘਰ ਘੁਰ ਦੇਖ ਕੇ ਆਵੋ, ਦਰਵਾਜ਼ੇ ਖੋਲ ਕੇ ਸਾਰਾ ਚੈੱਕ ਕਰਕੇ ਆਵੋ ਵੀ ਮੀਂਹ ਇੰਨੇ ਪੈਂਦੇ ਆ, ਵੀ ਠੀਕ ਠਾਕ ਆ। ਤੇ ਹੁਣ ਅੱਜ ਆਪਾਂ ਚੱਲੇ ਆ ਉੱਥੇ। ਰੋਟੀਆਂ ਮੈਂ ਲੈ ਲਈਆਂ ਤੇ ਇੱਕ ਅੱਧਾ ਸੂਟ ਲੈ ਲਿਆ ਕੋਲ। ਮੈਂ ਕਿਹਾ ਮੀਂਹ ਦਾ ਪਤਾ ਨਹੀਂ ਵੀ ਮੌਸਮ ਫੇਰ ਖਰਾਬ ਜਿਹਾ ਲੱਗਦਾ। ਬਾਕੀ ਸਬਜ਼ੀ ਜਿਹੜੀ ਉਧਰੋਂ ਮਾਸੀ ਜੀ ਚੱਲੇ ਆ ਨਾਲ, ਉਧਰੋਂ ਉਹਨਾਂ ਨੇ ਸਬਜ਼ੀ ਲੈ ਲਈ ਆ। ਤੇ ਆਪਾਂ ਹੁਣ ਚੱਲੀਏ ਉੱਥੇ, ਜਾ ਕੇ ਦੇਖਦੇ ਆ ਸਾਰਾ। ਤੇ ਸਾਰੇ ਜਣੇ ਵਲੌਗ ਦੇ ਨਾਲ ਬਣੇ ਰਹੋ, ਠੀਕ ਆ ਜੀ? ਆਜੋ ਫਿਰ ਚੱਲੀਏ। ਤੇ ਮੇਰੀਆਂ ਐਨਕਾਂ ਦੇਖੀਆਂ ਕਿਸੇ ਨੇ? ਸਿੰਮੀ, ਮੇਰੀਆਂ ਐਨਕਾਂ ਕਿੱਥੇ ਰੱਖੀਆਂ? ਆ ਦੇਖੋ, ਸਿੰਮੀ ਨੇ ਝਾੜੂ ਫੇਰਿਆ ਪੂਰਾ, ਤੇਰਾ ਪਿੱਛੇ ਤੁਰਿਆ ਫਿਰਦਾ।
ਉਹ ਯਾਰ, ਆਪ ਹੀ ਇਦਾਂ ਦੇ ਥੋੜੇ ਥੋੜੇ ਜਿਹੇ ਆਪ ਹੀ ਉਹ ਆ ਜਾਂਦੇ ਆ ਪਿੱਛੇ ਨੂੰ।
ਲੈ, ਉਹ ਪਿੱਛੇ ਥੱਲੇ ਮਾਰਦੇ ਕੁਰਸੀਆਂ ਦੇ।
ਮੈਨੂੰ ਪਤਾ ਹੀ ਨਹੀਂ ਲੱਗਾ।
ਉਹ ਕਿੱਥੇ ਐਨਕਾਂ ਮੇਰੀਆਂ, ਦੱਸੋ ਕਿੱਥੇ ਆ?
ਪਤਾ ਨਹੀਂ
ਐਨਕਾਂ ਕਿੱਥੇ ਰੱਖੀਆਂ? ਐਨਕਾਂ ਵਿਚਾਰੀਆਂ ਰਸੋਈ 'ਚ ਪਈਆਂ ਹੈਗੀਆਂ। ਇੱਕ ਮੇਰੀ ਅੱਖ ਨੂੰ ਪਤਾ ਨਹੀਂ ਕੀ ਚੱਕਰ ਪੈ ਗਿਆ ਆ। ਚਲੋ ਲਿਆਓ ਮੇਰਾ ਲਿਫਾਫਾ ਲਫੂਫਾ ਚੱਕ ਕੇ ਚੱਲੀਏ ਫਟਾਫਟ, ਟਾਈਮ ਬਹੁਤ ਹੋ ਗਿਆ ਆ। ਬਾਕੀ ਬਾਹਰ ਮੌਸਮ ਦੇਖੋ, ਨਿਮਰ, ਮੌਸਮ ਦਿਖਾ ਬਾਹਰਲਾ। ਆਪਣੇ ਬੈਗ ਵੀ ਚੱਕੋ ਕੁਰਸੀਆਂ ਤੋਂ। ਖਲਾਰਾ ਪਾਇਆ ਆ ਤੁਸੀਂ ਜਿਹੜਾ।
ਇੰਨਾ ਵੀ ਨਹੀਂ ਖਰਾਬ।
ਨਿਮਰ ਨੂੰ ਨਾਲ ਤਿਆਰ ਕਰ ਲਿਆ, ਖਿੱਚ ਖਿੱਚ ਕੇ ਤਿਆਰ ਹੋਇਆ। ਆ ਲੈ ਚਾਰਜਰ ਰੱਖੀਂ ਵਿੱਚ, ਆ ਮੂਹਰੇ ਚਾਰਜਰ ਰੱਖੀਂ। ਖਿਜਿਆ ਵੀ ਫਿਰਦਾ ਨਿਮਰ ਤਾਂ ਅੱਜ। ਤੂੰ ਨਾ ਖਿਜਾਈਏ, ਤੂੰ ਪੋਚੇ ਤੇ ਉਹ ਬਾਥਰੂਮ ਧੋ ਲਾ ਚੱਲ। ਅੱਜ ਤੇਰੀ ਡਿਊਟੀ ਆ ਸਾਰੇ ਕੰਮ ਦੀ। ਚਲੋ, ਓਕੇ, ਬਾਏ ਬਾਏ ਜੀ। ਹੁਣ ਆਪਾਂ ਇੱਥੋਂ ਲੱਗੇ ਲੈਣ ਦੁੱਧ। ਦੁੱਧ ਲਿਆਉਣ ਦਾ ਸਾਨੂੰ ਚੇਤਾ ਹੀ ਭੁੱਲ ਗਿਆ। ਆਪਾਂ ਕਿਹਾ ਦੁੱਧ ਲੈ ਲਈਏ। ਨਿਮਰ ਇੱਧਰ ਖਿਜਿਆ ਪਿਆ ਪੂਰਾ, ਹਨਾ? ਨਿਮਰ ਨੂੰ ਹੁਣ ਆਪਾਂ ਸਮੋਸੇ ਵੀ ਨਾਲ ਲੈ ਕੇ ਦੇਣੇ ਆ। ਚਾਹ ਨਾਲ ਜਾ ਕੇ ਪਹਿਲਾਂ ਸਮੋਸੇ ਹੀ ਖਾਊਗਾ। ਹੈ ਖਿਜਿਆ ਪਿਆ ਪੂਰਾ। ਜਿੱਧਰ ਦੀ ਅਸੀਂ ਆਏ ਕਿਤੇ ਸੜਕ ਪੱਟੀ ਹੋਈਗੀ ਬਹੁਤ ਜ਼ਿਆਦਾ। ਤੇ ਨਿਮਰ ਪੂਰਾ ਐਨ ਦਾ ਨਾ ਮੂਡ ਸਹੀ ਆ ਹੁਣ ਨਾ? ਹੁਣ ਤਾਂ ਸਮੋਸੇ ਲੈ ਲਏ।
ਆਹੋ, ਸਹੀ।
ਸਹੀ ਆ ਨਾ? ਚਲੋ ਆਜੋ। ਬਾਕੀ ਹੁਣ ਆਪਾਂ ਪਹੁੰਚ ਚੱਲੇ ਆ। ਆਪਣਾ ਪਿੰਡ ਅੱਧਾ ਆ ਗਿਆ, ਬਾਕੀ ਪਿੰਡ ਅੱਗੇ ਆ। ਤੇ ਆਜੋ ਫਿਰ ਚਾਹ ਚੂਹ ਬਣਾ ਕੇ ਪੀਂਦੇ ਆ ਹੁਣ। ਇੱਥੇ ਅੱਗੇ ਚੋਈ ਵਗਦੀ ਹੁੰਦੀ ਸੀਗੀ, ਮੈਨੂੰ ਲੱਗਦਾ ਹਰਿਆ ਚੋਈ ਹੁੰਦੀ ਸੀਗੀ। ਇੱਕ ਵਾਰੀ ਇੱਥੇ ਮੇਰੀਆਂ ਚੱਪਲਾਂ ਰੁੜ੍ਹ ਗਈਆਂ ਚੋਈ ਦੇ ਵਿੱਚ। ਗਾਇਸ, ਮੇਰਾ ਪਿੰਡ ਆ ਗਿਆ, ਮੇਰੇ ਨਾਨਕੇ।
ਆਹ ਸਭ ਤੋਂ ਪਹਿਲਾਂ ਮੇਰਾ ਸਕੂਲ, ਇੱਥੇ ਮੈਂ ਪੜ੍ਹਦੀ ਹੁੰਦੀ ਸੀ, ਪੰਜਵੀਂ ਤੱਕ ਇੱਥੇ ਮੈਂ ਪੜ੍ਹੀ। ਮੇਰਾ ਸਕੂਲ ਨਾਲ ਹੀ ਆ ਗਿਆ, ਸਕੂਲ ਦੇ ਨਾਲ ਹੀ ਮੇਰਾ ਘਰ।
ਤੁਹਾਡਾ ਨਹੀਂ?
ਮੇਰਾ ਹੀ ਆ ਇਹ।
ਇੱਟਾਂ ਦਾ।
ਸ਼ੁਕਰ ਸਾਡੇ ਘਰ ਕੋਲ ਦੁਕਾਨ ਵੀ ਖੁੱਲੀ, ਨਹੀਂ ਤਾਂ ਸਾਡੇ ਪਿੰਡ 'ਚ ਦੁਕਾਨ ਨਹੀਂ ਹੁੰਦੀ ਸੀ। ਆ ਲਓ, ਚਲੋ ਅੰਦਰ ਕਰ ਲਈ ਸਕੂਟਰੀ ਹੁਣ। ਲਓ ਜੀ, ਆਪਾਂ ਇੱਧਰ ਫਰਿੱਜ ਫਰੁੱਜ ਖੋਲ ਕੇ ਖਲਾਰਾ ਪਾ ਲਿਆ ਤੇ ਆਪਾਂ ਕਿਹਾ ਪਹਿਲਾਂ ਰੋਟੀਆਂ ਪ੍ਰਸ਼ਾਦੇ ਛਕ ਲਈਏ, ਠੰਡੇ ਹੋ ਜਾਣੇ, ਉਸ ਤੋਂ ਬਾਅਦ ਕੰਮ ਕੁਮ ਕਰਦੇ ਆ। ਸਾਰਾ ਖਲਾਰਾ ਪਾਇਆ ਆ, ਬਹੁਤ ਜ਼ਿਆਦਾ ਸਮੈਲ ਆਉਂਦੀ ਸਲਾਬੇ ਦੀ। ਬਾਕੀ ਹੌਲੀ ਹੌਲੀ ਕਰਦੇ ਆ। ਇੱਧਰ ਭਾਂਡੇ ਦੇਖੋ ਕੀ ਹਾਲ ਬਣਿਆ ਆ ਭਾਂਡਿਆਂ ਦਾ ਵੀ। ਹੁਣ ਇਹ ਸਾਰੀ ਆਪਾਂ ਮਾਸੀ ਨੇ ਤਾਂ ਮੈਂ ਸਫਾਈ ਕਰਕੇ ਜਾਣੀ, ਉਹ ਅੰਦਰਲਾ ਕਰੂਗੇ, ਮੈਂ ਰਸੋਈ ਦਾ ਕਰੂੰਗੀ। ਹੁਣ ਆਪਾਂ ਰਲ ਮਿਲ ਕੇ ਕਰਦੇ ਆ। ਤੇ ਦੁੱਧ ਮੈਂ ਉਬਾਲ ਕੇ ਰੱਖ ਲਿਆ ਕਿਉਂਕਿ ਫਰਿੱਜ ਆਪਣੀ ਜਿਹੜੀ ਉਹ ਬੰਦ ਸੀਗੀ ਤੇ ਮੈਂ ਕਿਹਾ ਵੀ ਪਤਾ ਨਹੀਂ ਖਰਾਬ ਨਾ ਹੋ ਜਾਵੇ ਕਿਤੇ। ਤੇ ਹੁਣ ਪਹਿਲਾਂ ਪ੍ਰਸ਼ਾਦਾ ਪਾਣੀ ਛਕ ਕੇ ਤਾਂ ਫਿਰ ਕਰਦੇ। ਨਾਨੀ ਸਾਡੀ, ਓਏ, ਆਹ ਨਾਨੀ ਸਾਡੀ ਨੇ ਮਠਿਆਈ ਵਾਲੇ ਡੱਬੇ ਵੀ ਸਾਂਭ ਸਾਂਭ ਰੱਖੇ ਹੋਏ ਆ। ਹੁਣ ਮੈਂ ਕਿਹਾ ਆਪਾਂ ਜਿਹੜਾ ਖਲਾਰਾ ਐਕਸਟਰਾ ਚੀਜ਼ਾਂ ਉਹ ਕੱਢ ਦਈਏ। ਲੈ ਤਾਂ ਖੰਡ ਵੀ ਵਿਚਾਰੀ ਜੰਮ ਗਈ ਵਿੱਚ, ਗੁੜ, ਖੰਡ ਸਾਰਾ ਕੁਝ ਜੰਮ ਗਿਆ। ਇਹਦਾ ਢੱਕਣ ਪਤਾ ਨਹੀਂ ਕਿੱਥੇ ਗਿਆ। ਆਹ ਦੇ ਦੇਖੋ ਖੰਡ। ਇਹਨੂੰ ਆਪਾਂ ਹੁਣ ਸਾਰਾ ਬਾਹਰ ਸੁੱਟ ਦੇਣਾ। ਡੱਬੇ ਡੁੱਬੇ ਆਪਾਂ ਸਾਰੇ ਏਦਾਂ ਕਰਦੇ ਆ, ਉਹ ਚ ਬੋਰੇ 'ਚ ਪਾ ਕੇ ਰੱਖ ਦਿੰਦੇ ਆ, ਹਨਾ। ਵਿੱਚ ਕੀ ਆ? ਬਹੁਤ ਸਲਾਬ ਦੀ ਇੰਨੀ ਸਮੈਲ ਆਉਂਦੀ ਪਈ ਆ ਨਾ, ਬਹੁਤ ਜ਼ਿਆਦਾ, ਹਨਾ? ਨਿਮਲ ਆਉਂਦੀ ਆ ਨਾ ਸਲਾਬ ਦੀ?
ਹਾਂਜੀ।
ਤਾਕੀਆਂ ਦੇ ਵਿੱਚ ਦੀ ਬਾਛੜ ਵੀ ਆਈ ਹੋਆ। ਪਹਿਲਾਂ ਮੈਂ ਆਹ ਚੀਜ਼ਾਂ ਖਲਾਰਾ ਕੱਢਾਂ ਸਾਰਾ, ਹਨਾ। ਚਲੋ ਕਰ ਲਈਏ। ਲਓ ਵੀ ਆਹ ਜਿਹੜਾ ਵਲੌਗ ਆ ਹਨਾ, ਇਹ ਆਪਣੀ ਨਾਨੀ ਜੀ ਨੇ ਵੀ ਦੇਖਣਾ ਆ। ਤੇ ਨਾਨੀ ਜੀ, ਤੁਹਾਨੂੰ ਇੱਕ ਮੈਸੇਜ ਕਿ ਅਸੀਂ ਤੁਹਾਡੀ ਰਸੋਈ ਦੇ ਵਿੱਚੋਂ ਜੋ ਨਿੱਕ ਸੁੱਕ ਸੀਗੀ, ਸਾਰਾ ਖਲਾਰਾ ਹੈਗਾ ਨਾ, ਅਸੀਂ ਕੱਢ ਕੇ ਬਾਹਰ ਸੁੱਟ ਦਿੱਤਾ ਆ। ਹੁਣ ਸਾਨੂੰ ਬੋਲਿਓ ਨਾ ਵੀ ਮੇਰੀ ਆਹ ਵੀ ਚੀਜ਼ ਸਿੱਟ ਦਿੱਤੀ, ਮੇਰੀ ਆਹ ਵੀ ਚੀਜ਼ ਸਿੱਟ ਦਿੱਤੀ। ਜੋ ਨਿੱਕਾ ਮੋਟਾ ਸਮਾਨ ਹੈਗਾ ਅਸੀਂ ਸਾਰਾ ਹੀ ਸਿੱਟ ਦਿੱਤਾ। ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ, ਰੁਕੋ। ਆਹ ਦੇਖੋ, ਨਾਨੀ ਸਾਡੀ ਨੇ ਪੂਤਨਾ ਇੰਨਾ ਜ਼ਿਆਦਾ ਸੁਕਾ ਕੇ ਰੱਖਿਆ ਹੈ ਨਾ, ਦੱਬ ਦੱਬ ਕੇ ਭਰਿਆ ਹੋਇਆ ਆ। ਅਸੀਂ ਵਿੱਚੋਂ ਥੋੜਾ ਜਿਹਾ ਲੈ ਲਿਆ ਆ, ਜਿੰਨੀ ਕੁ ਸਾਨੂੰ ਲੋੜ ਹੈਗੀ। ਬਾਕੀ ਇਹ ਡੱਬਾ ਬੰਦ ਕਰਕੇ ਵਿੱਚ ਹੀ ਲੱਗੇ ਆ ਰੱਖਣ। ਕਹਿਓ ਨਾ ਹੁਣ ਵੀ ਪੂਤਨਾ ਤੁਹਾਡਾ ਬਹੁਤ ਵਧੀਆ, ਸਮੈਲ ਵੀ ਇੰਨੀ ਸੋਹਣੀ ਆਉਂਦੀ ਆ ਨਾ ਇਹਦੀ, ਬਹੁਤ ਵਧੀਆ ਖੁਸ਼ਬੂ ਆ ਪੂਤਨੇ ਦੀ। ਐ ਦਾਣਾ ਬੀਬੀ ਨੇ ਸੁਕਾ ਕੇ ਰੱਖਿਆ ਹੋਇਆ। ਸਰੋਂ ਰੱਖੀ ਹੋਈ ਆ, ਸਰੋਂ ਅਸੀਂ ਲੈ ਜਾਣੀ ਆਪਣੇ ਖੇਤਾਂ 'ਚ ਬੀਜ ਲੈਣੀ ਜਾ ਕੇ। ਉਹ ਵੀ ਦੋ ਤੁਸੀਂ ਇਦਾਂ ਦੇ ਡੱਬੇ ਭਰ ਭਰ ਰੱਖੇ ਹੋ ਆ, ਜਾਣ ਲੱਗੇ ਲੈ ਜਾਂਦੇ ਵੀ ਤੁਸੀਂ। ਬਹੁਤ ਖਲਾਰਾ ਕੱਢਿਆ ਬੀਬੀ ਰਸੋਈ ਚੋਂ ਅੱਜ।
ਮਾਸੀ ਜੀ ਇੱਧਰ ਲੱਗੇ ਹੋਏ ਆ ਬਾਹਰ ਅੱਗ ਲਾਉਣ ਲਿਫਾਫਿਆਂ ਨੂੰ। ਜਿੱਦਾਂ ਅਸੀਂ ਲੱਗੇ ਹੋਏ ਆ ਲੂਣ, ਕਿਤੇ ਬੀਬੀ ਇੱਥੇ ਹੁੰਦੇ ਨਾ, ਬੀਬੀ ਕਹਿਣਾ, ਹਾਂ ਤੁਸੀਂ ਆ ਵੀ ਸਮਾਨ ਸਿੱਟਤਾ, ਆ ਵੀ ਸਿੱਟਤਾ। ਬੀਬੀ ਨੇ ਸਾਨੂੰ ਬੋਲਣਾ ਹੈਗਾ। ਆ ਲਓ ਕੂੜਾ ਸਾਡਾ। ਹਲੇ ਹਲੇ ਝਾੜੂ ਫੇਰਨਾ, ਇਹ ਸਿਰਫ ਰਸੋਈ 'ਚ ਖਲਾਰਾ ਇੰਨਾ ਕੱਢਿਆ ਆਪਾਂ। ਹਾਂ ਮਾਸੀ ਜੀ, ਕੀ ਸੀ? ਪੋਣੇ ਤਾਂ ਨਹੀਂ ਉਹ?
ਪੋਣੇ ਹੀ ਆ।
ਲੈ ਤਾਂ ਲਓ ਬੀਬੀ ਜੀ, ਤੁਹਾਡੇ ਪੋਣੇ ਵੀ ਗਏ ਹੁਣ। ਚਲੋ ਹੁਣ। ਲਓ ਵੀ ਕਹਿੰਦੇ ਹੁੰਦੇ ਜਿਹੜੀਆਂ ਘਰ ਦੀਆਂ ਰੌਣਕਾਂ ਆ ਨਾ, ਉਹ ਘਰ ਦੇ ਜੀਆਂ ਨਾਲ ਹੀ ਹੁੰਦੀਆਂ ਆ। ਤੇ ਮੈਂ ਅੱਜ ਦੇਖੋ ਕੀ ਕੀਤਾ, ਆਪਾਂ ਆ ਕੇ ਪਹਿਲਾਂ ਮਾਸੀ ਪਹੁੰਚੇ, ਉਹਨਾਂ ਨੇ ਆ ਕੇ ਦਰਵਾਜ਼ੇ ਦਰਵੂਜੇ ਖੋਲ੍ਹੇ ਤਾਂ ਬੜੀ ਹੈ ਨਾ ਅੰਦਰਾਂ ਚੋਂ ਸਮੈਲ ਆਉਂਦੀ ਸੀ। ਮੈਂ ਕਿਹਾ ਮਾਸੀ ਜੀ ਤੁਸੀਂ ਚਲੋ ਹੈ ਨਾ ਆਪਣੇ ਅੰਦਰਾਂ ਦਾ ਕੰਮ ਕਰ ਲਓ, ਮੈਂ ਰਸੋਈ ਸਾਂਭ ਲੈਂਦੀ ਆ। ਤੇ ਰਸੋਈ ਜਦੋਂ ਮੈਂ ਲੱਗੀ ਕੰਮ ਕੁਮ ਸਟਾਰਟ ਕਰਨ, ਸਭ ਤੋਂ ਪਹਿਲਾਂ ਡੱਬਾ ਮੇਰੇ ਹੱਥ 'ਚ ਆਇਆ ਪੱਤੀ ਦਾ, ਇਹ ਸੌਰੀ ਖੰਡ ਦਾ। ਖੰਡ ਦੇ ਵਿੱਚ ਨਾ ਖੰਡ ਥੋੜ੍ਹੀ ਸਲਾਬ ਵੀ ਗਈ ਸੀ, ਉਹਦੇ ਵਿੱਚ ਲਾਲ ਕੀੜੀਆਂ ਵੀ ਸੀਗੀਆਂ ਤੇ ਗਿੱਲੀ ਜਿਹੀ ਸੀਗੀ ਨਾ ਖੰਡ। ਮੈਂ ਕੀ ਕੀਤਾ, ਮੈਂ ਕਿਹਾ ਕੀ ਕਰਨੀ ਆ, ਸਿੱਟ ਦਿੰਨੇ ਆ। ਜਿਹੜੀ ਪੱਤੀ ਸੀਗੀ ਉਹ 'ਚ ਵੀ ਜਿੱਦਾਂ ਹੁੰਦੇ ਨੀ ਭੱਬੂ ਜਿਹੇ, ਭੂੰਡ ਜਿਹੇ ਪੈ ਜਾਂਦੇ ਆ ਛੋਟੇ ਛੋਟੇ ਹੈ ਨਾ ਜੀ ਜੇ, ਮੈਂ ਕਿਹਾ ਇਹ ਵੀ ਖਰਾਬ ਹੋਈ ਹੋਈ ਵੀ ਸਿੱਟ ਦਿੰਨੇ ਆ। ਮਾਸੀ ਕਹਿੰਦੇ ਤੁਸੀਂ ਚੱਕ ਚੱਕ ਕੇ ਸਿੱਟੀ ਜਾਂਦੇ ਆ, ਆਪਾਂ ਚਾਹ ਕਾਹਦੀ ਬਣਾਉਣੀ ਆ? ਹੁਣ ਮੈਨੂੰ ਯਾਦ ਆਇਆ ਵੀ ਆਹੋ ਆਪਾਂ ਚਾਹ ਵੀ ਬਣਾ ਕੇ ਪੀਣੀ ਸੀਗੀ, ਵੀ ਦੁੱਧ ਤਾਂ ਮੈਂ ਉੱਥੋਂ ਲੈ ਆਂਦਾ ਹੈਗਾ, ਵੀ ਹੁਣ ਚਾਹ ਕਾਹਦੀ ਬਣਾਈਏ। ਹੁਣ ਮਾਸੀ ਲੈਣ ਗਏ ਖੰਡ ਪੱਤੀ ਦਾ, ਮੈਂ ਚੱਕ ਕੇ ਖੰਡ ਪੱਤੀ ਜਿਹੜੀ ਸਿੱਟ ਦਿੱਤੀ ਕੂੜੇ 'ਚ। ਤਾਂ ਬੀਬੀ ਦੀ ਵੀਡੀਓ ਕਾਲ ਵੀ ਆ ਗਈ, ਤਾਂ ਬੀਬੀ ਬੋਲਦੇ, ਕਹਿੰਦੇ ਚੱਕ ਚੱਕ ਸਮਾਨ ਤੁਸੀਂ ਸਿੱਟੀ ਜਾਂਦੀ ਆ, ਦੇਖ ਤਾਂ ਲਓ ਵੀ ਕਿਹੜਾ ਚਾਹੀਦਾ ਕਿਹੜਾ ਨਹੀਂ ਚਾਹੀਦਾ। ਬਾਕੀ ਆਪਾਂ ਜਿਹੜਾ ਸਾਂਭਣ ਵਾਲਾ ਸੀ ਸਮਾਨ ਸਾਰਾ ਸਾਂਭ ਲਿਆ। ਇੱਕ ਬੀਬੀ ਖੰਡ ਤੇ ਪੱਤੀ ਜਿਹੜੀ ਆ ਉਹ ਮੇਰੇ ਤੋਂ ਠੀਕ ਆ ਡਿੱਗ ਗਈ ਆ, ਹੁਣ ਗੁੱਸਾ ਨਾ ਕਰਿਓ, ਕੋਈ ਨਹੀਂ ਲਿਆ ਕੇ ਰੱਖ ਦੇਵਾਂਗੇ ਅਸੀਂ, ਠੀਕ ਆ ਜੀ। ਤੇ ਬਾਕੀ ਸੱਚੀ ਜਿਹੜੀ ਰੌਣਕ ਆ ਬੀਬੀ ਉਹ ਤੁਹਾਡੇ ਨਾਲ ਹੀ, ਅੱਜ ਸਾਨੂੰ ਸੁੰਨ ਸੁੰਨ ਜਿਹੀ ਇੱਦਾਂ ਪਈ ਲੱਗੀ ਆ, ਮਤਲਬ ਕਿ ਦਿਲ ਜਿਹਾ ਨਹੀਂ ਲੱਗਦਾ। ਜਿੱਦਾਂ ਅੱਗੇ ਸਾਡਾ ਦਿਲ ਕਰਨਾ ਵੀ ਹਾਏ ਅਸੀਂ ਆ ਕੇ ਰਹਿ ਜਾਈਏ ਇੱਥੇ ਹੈ ਨਾ, ਵੀ ਹੁਣ ਸਾਡਾ ਦਿਲ ਇੱਦਾਂ ਆ ਵੀ ਚੱਲ ਜਾਈਏ ਫਟਾਫਟ ਕੰਮ ਕਰੀਏ ਤੇ ਆਪਣੇ ਆਪਣੇ ਘਰਾਂ ਨੂੰ ਚੱਲ ਜਾਈਏ। ਤੇ ਬੀਬੀ ਰੌਣਕਾਂ ਤੁਹਾਡੇ ਨਾਲ ਹੀ, ਤੇ ਗੱਲ ਵੀ ਸਹੀ ਆ ਵੀ ਨਾਨੀ ਨਾਲ ਹੀ ਨਾਨਕੇ ਹੁੰਦੇ ਆ, ਤੇ ਸੁੰਨ ਪਈਓ ਆ ਘਰ 'ਚ। ਹੁਣ ਅਸੀਂ ਫਟਾਫਟ ਚਾਹ ਪਾਣੀ ਪੀ ਕੇ ਤਾਂ ਆਪਣੇ ਆਪਣੇ ਘਰਾਂ ਨੂੰ ਚੱਲ ਜਾਣਾ। ਦਾ ਟਾਈਮ ਹੋ ਗਿਆ 3, 3:30 ਦਾ ਟਾਈਮ ਹੋ ਗਿਆ, ਹਾਂਜੀ। ਤੇ ਹੁਣ ਆਪਾਂ 4 ਵਜੇ ਤੱਕ ਇੱਥੋਂ ਤੁਰ ਪੈਣਾ ਆ। ਬਾਕੀ ਆਪਣੇ ਘਰ ਦਾ ਵੀ ਜਾ ਕੇ ਕਰਨਾ ਆ, ਹੁਣ ਆਪਣੇ ਸਹੁਰੇ ਵੀ ਲੱਗੇ ਹੋਏ ਆ, ਉੱਥੇ ਵੀ ਜਾ ਕੇ ਦੇਖੀਏ। ਤੇ ਬਾਕੀ ਜਿਹੜਾ ਸਮਾਨ ਹੈਗਾ ਆਪਾਂ ਸੈੱਟ ਸੁੱਟ ਕਰਕੇ ਰੱਖ ਦਿੱਤਾ ਹੈ ਰਸੋਈ ਦਾ, ਬਾਕੀ ਖਲਾਰਾ ਅਸੀਂ ਕੁਛ ਨਹੀਂ ਛੇੜਿਆ ਹੈਗਾ। ਬਾਕੀ ਕਿਤੇ ਫੇਰ ਆਵਾਂਗੇ, ਕਿਤੇ ਰਾਤ ਰਵਾਂਗੇ, ਫਿਰ ਹੌਲੀ ਹੌਲੀ ਕਰਕੇ ਜਾਵਾਂਗੇ, ਕਿਉਂਕਿ ਖਲਾਰਾ ਬਹੁਤ ਜ਼ਿਆਦਾ ਆ। ਤੇ ਇਹਦਾ ਜ਼ਿਆਦਾ ਫਿਰ ਮਾਸੀ ਹੁਣ ਇੱਥੇ ਰਹੂਗੇ ਤਾਂ ਉਹ ਕਰੂਗੇ। ਤਾਂ ਆਪਾਂ ਹੁਣ ਚੱਲੀਏ ਚਾਹ ਪਾਣੀ ਪੀ ਕੇ, ਤੇ ਖੰਡ ਪੱਤੀ ਮਾਸੀ ਲੈਣ ਗਏ ਆ, ਤਾਂ ਫਿਰ ਬਾਕੀ ਦੇਖਦੇ ਘਰ ਆਪਣਾ ਜਾ ਕੇ, ਤੇ ਤੁਹਾਡੇ ਨਾਲ ਘਰ ਜਾ ਕੇ ਮਿਲਦੇ ਆ, ਠੀਕ ਆ। ਸੱਚ ਤੁਸੀਂ ਫੇਰ ਕਹਿਣਾ ਪਤਾ ਨਹੀਂ ਹੱਥ 'ਚ ਖਰੇ ਪੈਸੇ ਦਿਖਾਈ ਜਾਂਦੀ ਆ। ਇਹ ਮਾਇਆ ਆਈ ਆ ਸਾਨੂੰ ਮਾਮਿਆਂ ਵੱਲੋਂ, ਮਾਸੀ ਵੱਲੋਂ, ਮਾਮਿਆਂ ਵੱਲੋਂ। ਹੁਣ ਆਪਾਂ ਇਹਨਾਂ ਦੇ ਲਵਾਂਗੇ ਸੂਟ, ਠੀਕ ਆ ਜੀ। ਇਹ ਨਹੀਂ ਆਪਾਂ ਦੱਸਣੇ ਕਿੰਨੇ ਆ, ਬਟ ਜਿੰਨੇ ਵੀ ਆ, thank you ਮਾਮਾ ਜੀ ਤੁਹਾਡਾ ਵੀ ਬਹੁਤ ਬਹੁਤ, ਤੇ ਮਾਸੀ ਵੱਲੋਂ ਵੀ thank you. ਹੁਣ ਆਪਾਂ ਇਹਦੇ ਲੈਣੇ ਆ ਸੂਟ। ਓਹੋ, ਜ਼ਿਆਦਾ ਹੀ ਆ, ਸਾਂਭ ਨਹੀਂ ਹੁੰਦੇ, ਖਿੱਲਰੀ ਜਾਂਦੇ ਆ, ਠੀਕ ਆ ਜੀ।
ਹਾਂਜੀ, ਲਓ ਜੀ, ਜਿਹੜਾ ਟਾਈਮ ਆ ਉਹ ਹੋ ਗਿਆ ਪੂਰੇ 10 ਵੱਜ ਗਏ ਆ ਤੇ ਕੰਮ ਥੋੜ੍ਹਾ ਜਿਹਾ ਮੇਰਾ ਲੇਟ ਹੋ ਗਿਆ ਸੀ, ਕਿਉਂਕਿ ਮੈਂ ਜ਼ਰੂਰੀ ਨਹੀਂ ਵੀ ਮੈਂ ਕਿਤੇ ਵੀ ਜਾਵਾਂ, ਹਨਾ, ਕਿਤੇ ਵੀ ਜਾਵਾਂ, ਚਾਹੇ ਮੈਂ ਕਿਸੇ ਫੰਕਸ਼ਨ ਤੇ ਗਈ, ਪਾਰਟੀ ਤੇ ਗਈ ਜਾਂ ਕਿਸੇ ਆਮ ਰਿਸ਼ਤੇਦਾਰ ਨੂੰ ਚਲੋ ਆਪਾਂ ਮਿਲਣ ਗਏ ਆ, ਕਿਤੇ ਵੀ ਜਾਵਾਂ ਨਾ, ਪਤਾ ਨਹੀਂ ਕੀ ਪ੍ਰੋਬਲਮ ਆ, ਮੇਰਾ ਨਾ ਕਿਤੇ ਵੀ ਆ ਕੇ ਸਿਰ ਦਰਦ ਬਹੁਤ ਕਰਦਾ। ਫਿਰ ਜਿੰਨਾ ਟਾਈਮ ਮੈਂ ਪੇਨ ਕਿਲਰ ਨਹੀਂ ਲੈਂਦੀ ਹੈਗੀ, ਉਨਾ ਟਾਈਮ ਮੇਰਾ ਸਿਰ ਨਹੀਂ ਹਟਣਾ ਹੈਗਾ। ਫਿਰ ਪੇਨ ਕਿਲਰ ਲੈ ਕੇ 10-20 ਮਿੰਟ ਰੈਸਟ ਕਰਕੇ ਉਸ ਤੋਂ ਬਾਅਦ ਮੈਂ ਕੰਮ ਕਰਨਾ, ਨਹੀਂ ਤਾਂ ਫਿਰ ਮੇਰਾ ਸਿਰ ਇੰਨਾ ਜ਼ਿਆਦਾ ਦਰਦ ਕਰਦਾ ਨਾ ਵੀ ਪਤਾ ਨਹੀਂ ਕੀ ਚੱਕਰ ਆ। ਤੇ ਇਸ ਕਰਕੇ ਥੋੜਾ ਕੰਮ ਵੀ ਲੇਟ ਹੋ ਗਿਆ। ਹੁਣ 10 ਵੱਜ ਗਏ ਤਾਂ ਮੈਂ ਜੰਮਣ ਲੱਗੀ ਸੀ ਲਗਾਉਣ, ਤੇ ਦੁੱਧ ਬੜਾ ਗਰਮ ਆ, ਦੁੱਧ ਨਹੀਂ ਠੰਡਾ ਹੁੰਦਾ ਪਿਆ ਹੈਗਾ। ਤੇ ਮੈਂ ਕਿਹਾ ਚਲੋ ਅੱਜ ਜਦ ਤੱਕ ਆਪਣੀ ਨਾ ਗੱਲ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਆ ਵੀ ਮੇਰੇ ਨਾਲ ਪਰਸੋਂ ਰਾਤੀ ਮੇਰੇ ਨਾਲ ਕੀ ਹੋਇਆ। ਪਰਸੋਂ ਰਾਤ 2-2:30 ਵਜੇ ਦਾ ਟਾਈਮ ਸੀਗਾ, ਮੈਨੂੰ ਲੱਗਦਾ 2:15 ਦਾ ਹੋਣਾ ਸ਼ਾਇਦ ਟਾਈਮ, ਹਨਾ। ਤੇ ਉਤੋਂ ਨਾ 2:15 ਵਜੇ ਮਤਲਬ ਕਿ ਮੈਨੂੰ ਇੰਨੀ ਜ਼ੋਰ ਦੀ ਇੱਕ ਆਵਾਜ਼ ਸੁਣਾਈ ਦਿੰਦੀ ਆ, ਹਨਾ, ਵੀ ਜਿੱਦਾਂ ਮੇਰੇ ਕੰਨਾਂ ਦੇ ਵਿੱਚ ਵੱਜਦੀ ਆ ਬਹੁਤ ਜ਼ੋਰ ਜ਼ੋਰ ਦੀ ਆਵਾਜ਼। ਮੀਨਸ ਕਿ ਉਹ ਆਵਾਜ਼ ਕਿੱਦਾਂ ਦੀ ਤੁਸੀਂ ਕਹਿ ਲਓ ਵੀ ਕਿਸੇ ਜਾਨਵਰ ਦੀ ਵੀ ਨਹੀਂ ਲੱਗਦੀ ਹੈਗੀ। ਉਹ ਆਵਾਜ਼ ਇੱਕ ਤਾਂ ਡਰਾਵਣੀ ਬਹੁਤ ਸੀਗੀ ਵੀ ਮੇਰਾ ਮਤਲਬ ਕਿ ਜਦੋਂ ਮੇਰੇ ਕੰਨਾਂ 'ਚ ਆਵਾਜ਼ ਪਈ, ਮੇਰੀ ਜਾਗ ਖੁੱਲ ਗਈ, ਹਨਾ। ਤੇ ਮੇਰੇ ਜਿਹੜੀ ਧੜਕਣ ਸੀ ਉਹ ਬਹੁਤ ਤੇਜ਼, ਹਾਰਟ ਬੀਟ ਬਹੁਤ ਫਾਸਟ ਹੋ ਗਈ ਉਹ ਵੀ, ਜਿੱਦਾਂ ਮਤਲਬ ਕਿ ਮੈਂ ਡਰ ਗਈ, ਹਨਾ, ਵੀ ਇੰਨੀ ਤੇਜ਼ ਤਿੱਖੀ ਆਵਾਜ਼ ਕੰਨਾਂ 'ਚ ਪੈਂਦੀ ਆ। ਤੇ ਸਾਡਾ ਰੂਮ ਦਾ ਜਿਹੜਾ ਮੈਂ ਦਰਵਾਜ਼ਾ ਨਹੀਂ ਲਗਾਉਂਦੀ, ਜਿਹੜਾ ਜਾਲੀ ਵਾਲਾ ਦਰਵਾਜ਼ਾ ਹੁੰਦਾ ਸਿਰਫ ਉਹ ਲੱਗਾ ਹੁੰਦਾ, ਤੇ ਉਹ ਜਾਲੀ ਵਾਲੇ ਦਰਵਾਜ਼ੇ ਦੇ ਵਿੱਚ ਦੀ ਇੰਨੀ ਆਵਾਜ਼ ਆਉਂਦੀ ਸੀਗੀ, ਹਨਾ, ਵੀ ਮੇਰੇ ਕੰਨਾਂ 'ਚ ਵੱਜਦੀ ਪਈ ਸੀਗੀ। ਫਿਰ ਮੈਂ ਢਿੱਲੋਂ ਸਾਹਿਬ ਨੂੰ ਉਠਾ ਲਿਆ, ਮੈਂ ਕਿਹਾ ਤੁਸੀਂ ਉੱਠ ਕੇ ਦੇਖੋ, ਆਵਾਜ਼ ਬਹੁਤ ਆਉਂਦੀ ਆ। ਕਹਿੰਦਾ ਸੌ ਜਾ, ਕੋਈ ਆਵਾਜ਼ ਨਹੀਂ ਆਉਂਦੀ, ਤੈਨੂੰ ਹੀ ਸੁਣਦੀ ਆ। ਮੈਂ ਕਿਹਾ ਨਹੀਂ, ਧਿਆਨ ਨਾਲ ਸੁਣੋ, ਦੇਖੋ ਇੰਨੀ ਜ਼ੋਰ ਜ਼ੋਰ ਦੀ ਆਵਾਜ਼ ਆਉਂਦੀ ਆ, ਹਨਾ। ਕਹਿੰਦੇ ਨਹੀਂ, ਤੈਨੂੰ ਹੀ ਸੁਣਦੀ, ਸੌ ਜਾ ਸੌ ਜਾ ਆਰਾਮ ਨਾਲ। ਪਰ ਮੈਨੂੰ ਨੀਂਦ ਨਾ ਆਵੇ ਕਿਉਂਕਿ ਉਹ ਆਵਾਜ਼ ਹੀ ਇੰਨੀ, ਇੱਕ ਤਾਂ ਸੀਗੀ ਡਰਾਵਣੀ ਤੇ ਇੱਕ ਸੀਗੀ ਉਹ ਮੇਰੇ ਕੰਨਾਂ 'ਚ ਵੱਜਦੀ, ਜਿਹਦੇ ਕਰਕੇ ਮੇਰਾ ਦਿਲ ਇੱਦਾਂ ਜ਼ੋਰ ਜ਼ੋਰ ਨਾਲ ਧੜਕੇ ਵੀ ਮੈਨੂੰ ਡਰ ਇੰਨਾ ਲੱਗਾ, ਹਨਾ। ਮੈਂ ਉੱਠ ਕੇ ਫਟਾਫਟ ਇੱਦਾਂ, ਮੈਂ ਦੁਪੱਟਾ ਕੋਲ ਹੀ ਹੁੰਦਾ ਤੇ ਮੈਂ ਇੱਦਾਂ ਹੀ ਉੱਠ ਕੇ ਦੁਪੱਟਾ ਲਿਆ ਸਿਰ ਤੇ, ਤਾਂ ਚੌਂਕੜਾ ਮਾਰ ਕੇ ਬਹਿ ਗਈ, ਮੈਂ ਪਾਠ ਕਰਨਾ ਸ਼ੁਰੂ ਕਰ ਦਿੱਤਾ। ਤੇ ਮੇਰੀ ਇੱਕ ਆਦਤ ਆ ਵੀ ਜਦੋਂ ਮੈਂ ਰਾਤ ਨੂੰ ਸੌਣਾ ਹੁੰਦਾ ਨਾ, ਚਾਹੇ ਮੈਨੂੰ 10 ਵੱਜ ਜਾਣ, 11 ਵੱਜ ਜਾਣ, 12 ਵੱਜ ਜਾਣ, ਜਿੰਨਾ ਵੀ ਟਾਈਮ ਹੋ ਜਾਵੇ, ਮੈਂ ਰਾਤ ਨੂੰ ਜਿੱਦਾਂ ਕੋਈ ਵੀ ਧਾਰਮਿਕ ਵੀਡੀਓ ਜਾਂ ਮੈਂ ਕੋਈ ਵੀ ਪਾਠ ਕਰਕੇ ਸੌਣਾ, ਜਾਂ ਮੈਂ ਸ਼ਬਦ ਕੋਈ ਵੀ ਹੈ ਨਾ, ਸ਼ਬਦ ਮੈਨੂੰ ਜਦੋਂ ਵਧੀਆ ਲੱਗਦਾ, ਇੱਕ ਆਪਣਾ ਜਦੋਂ ਕਹਿੰਦੇ ਹੁੰਦੇ ਮਾਈਂਡ ਰਿਲੈਕਸ ਹੁੰਦਾ ਨਾ, ਵੀ ਉਹ ਮੈਂ ਕੋਈ ਨਾ ਕੋਈ ਸ਼ਬਦ ਇੱਦਾਂ ਧਾਰਮਿਕ ਸੁਣ ਕੇ ਹੈ ਨਾ ਫੇਰ ਹੀ ਸੌਣਾ ਜਾਂ ਕਰਕੇ, ਤਾਂ ਪਾਠ ਤਾਂ ਚਲੋ ਕਰ ਹੀ ਲੈਣਾ ਆ। ਤੇ ਸੌਣ ਲੱਗਿਆ ਨੇ ਫੋਨ ਜਦੋਂ ਮੈਂ ਰੱਖਣਾ ਸਾਈਡ ਤੇ, ਫੋਨ ਤੇ ਲਗਾ ਕੇ ਮੈਂ ਜ਼ਰੂਰ ਸੁਣਨਾ। ਤੇ ਉਸੇ ਦਿਨ ਨਾ ਮੈਂ ਰਾਤ ਨੂੰ ਮੈਨੂੰ ਲੱਗਦਾ 11, 11:30 ਦਾ ਟਾਈਮ ਹੋਣਾ ਜਦੋਂ ਮੈਂ ਸੁੱਤੀ ਸੀਗੀ, ਤੇ ਮੈਂ ਜਿਹੜਾ ਸ਼ਬਦ ਸੁਣਿਆ ਹੈਗਾ ਨਾ, ਤੇ ਮੈਂ ਉਹ ਸ਼ਬਦ ਜਿੱਦਾਂ ਮੇਰੇ ਮਾਈਂਡ 'ਚ, ਮੇਰੇ ਦਿਮਾਗ 'ਚ ਉਹੀ ਸ਼ਬਦ ਯਾਦ ਸੀਗਾ, ਤੇ ਮੈਂ ਉਹੀ ਸ਼ਬਦ ਪੜ੍ਹਨਾ ਸ਼ੁਰੂ ਕਰ ਦਿੱਤਾ, ਬੋਲਣਾ ਸ਼ੁਰੂ ਕਰ ਦਿੱਤਾ, ਸਿਰ ਤੇ ਇੱਦਾਂ ਚੁੰਨੀ ਲੈ ਕੇ ਅੱਖਾਂ ਬੰਦ ਕਰਕੇ। ਤਾਂ ਮੈਂ 2:30 ਵਜੇ ਦਾ ਟਾਈਮ ਸੀ, ਮੈਂ ਪਾਠ ਕਰਨਾ ਜਿੱਦਾਂ ਸ਼ੁਰੂ ਕੀਤਾ, ਜਿੱਦਾਂ ਹੀ ਉਹ ਸ਼ਬਦ ਦੀ ਮੈਂ ਇੱਕ ਲਾਈਨ ਪਹਿਲਾਂ ਬੋਲੀ ਨਾ, ਜਿਹੜੀ ਉਹ ਆਵਾਜ਼ ਮੇਰੇ ਕੰਨਾਂ 'ਚ ਪੈਂਦੀ ਪਈ ਸੀਗੀ ਤੇ ਉਹ ਬਹੁਤ ਘੱਟ ਹੋ ਗਈ। ਤੇ ਜਦੋਂ ਮੈਂ ਸ਼ਬਦ ਦੀ ਦੂਜੀ ਲਾਈਨ ਪੜ੍ਹੀ ਤੇ ਬੋਲੀ, ਜਿੱਦਾਂ ਕਿ ਉਹ ਜਿੱਦਾਂ ਆਵਾਜ਼ ਬਿਲਕੁਲ ਹੀ ਹੌਲੀ ਹੌਲੀ ਜਿੱਦਾਂ ਕਿ ਤੁਹਾਨੂੰ ਸੁਣਨੀ ਬੰਦ ਹੋ ਗਈ। ਤੇ ਤੀਜੀ ਵਾਰ ਜਦੋਂ ਮੈਂ ਉਹ ਲਾਈਨ ਪੜ੍ਹੀ ਤਾਂ ਫਿਰ ਬਿਲਕੁਲ ਨਹੀਂ, ਮਤਲਬ ਕਿ ਮੈਨੂੰ ਆਵਾਜ਼ ਹੀ ਨਹੀਂ ਸੁਣਾਈ ਦਿੱਤੀ ਕੋਈ ਵੀ, ਵੀ ਹਾਂ ਕੋਈ ਹੁੰਦੀ ਵੀ ਆਵਾਜ਼ ਮੈਨੂੰ ਸੁਣਦੀ ਵੀ ਪਈ ਸੀਗੀ। ਮਤਲਬ ਕਿ ਇਹ ਤੁਸੀਂ ਹੁਣ ਚਲੋ ਚਾਹੇ ਵਹਿਮ ਮੰਨ ਲਓ, ਚਾਹੇ ਤੁਸੀਂ ਜੋ ਮਰਜ਼ੀ ਸਮਝ ਲਓ, ਪਰ ਇਹ ਚੀਜ਼ ਮੇਰੇ ਨਾਲ ਹੋਈ। ਕਿਉਂਕਿ ਅੱਗੇ ਵੀ ਸਾਡੇ ਇੱਧਰ ਪਿੱਛੇ ਘਰ ਦੇ ਨਾ ਪੀਰਾਂ ਦੀ ਜਗ੍ਹਾ ਹੈ ਜਿੱਥੇ ਅਸੀਂ ਠੰਡੇ ਦਾ ਲੰਗਰ ਲਗਾਈਦਾ ਆ। ਮੰਮੀ ਹੋਣੀ ਦੱਸਦੇ ਹੁੰਦੇ ਵੀ ਇੱਧਰ ਨਾ ਖੇਤਾਂ ਦੇ ਵਿੱਚ ਦੀ ਜਿੱਦਾਂ ਕਹਿੰਦੇ ਵੀ ਮਤਲਬ ਪੀਰਾਂ ਦਾ, ਬਾਬਿਆਂ ਦਾ ਪਹਿਰਾ ਹੁੰਦਾ ਆ, ਤੇ ਉਹ ਖੇਤਾਂ ਵਿੱਚ ਦੀ ਜਿੱਦਾਂ ਕੋਈ ਜੋਤ ਜਗਦੀ ਉੱਥੇ ਬਾਬਿਆਂ ਤੱਕ ਆਉਂਦੀ ਆ ਤੇ ਉੱਥੇ ਆ ਕੇ ਗਾਇਬ ਹੋ ਜਾਂਦੀ ਆ, ਹਨਾ। ਤੇ ਮੈਨੂੰ ਬਹੁਤ ਵਾਰ ਰਾਤ ਨੂੰ 12-1 ਵਜੇ ਵੀ, ਮੈਂ ਮੰਮੀ ਹੁਣਾਂ ਨੂੰ ਵੀ ਇਹ ਗੱਲਾਂ ਦੱਸਦੀ ਹੁੰਦੀ ਆ ਵੀ 12-1 ਵਜੇ ਨਾ ਮੈਨੂੰ ਇੱਦਾਂ ਦੀਆਂ ਚੀਜ਼ਾਂ ਸੁਣਾਈ ਦਿੰਦੀਆਂ ਲੰਮੀ ਪਈ ਨੂੰ, ਸੁੱਤੀ ਪਈ ਨੂੰ, ਵੀ ਪਤਾ ਨਹੀਂ ਹੁਣ ਜਾਂ ਕਹਿ ਲਓ ਵੀ ਆਪਣੇ ਦਿਮਾਗ ਦਾ ਹੀ ਵਹਿਮ ਹੈ ਜਾਂ ਕੀ ਆ, ਮੈਨੂੰ ਤਾਂ ਆਪ ਨਹੀਂ ਪਤਾ। ਪਰ ਮੰਮੀ ਹੁਣਾਂ ਨੂੰ ਮੈਂ ਦੱਸਦੀ ਹੁੰਦੀ ਵੀ ਉਹ ਚੀਜ਼ਾਂ ਨਾ ਮੈਨੂੰ ਇੱਦਾਂ ਸੁਣਦੀਆਂ ਹੁੰਦੀਆਂ ਵੀ ਜਿੱਦਾਂ ਵਿੱਚ ਕੋਈ ਰੋਂਦਾ ਵੀ ਆ, ਕੋਈ ਹੱਸਦਾ ਵੀ ਆ, ਕੋਈ ਨੱਚਦਾ ਵੀ ਆ, ਕੋਈ ਚੀਕਾਂ ਵੀ ਮਾਰਦਾ, ਕੋਈ ਦੁੱਖ ਦਰਦ 'ਚ ਰੋਂਦਾ ਆ, ਕਿਤੇ ਜਿੱਦਾਂ ਛੈਣੇ ਵੱਜਦੇ, ਢੋਲ ਵੱਜਦੇ ਆ, ਹਨਾ, ਤੇ ਕੋਈ ਦੁੱਖ ਦਰਦ 'ਚ ਬਹੁਤ ਕੁਛ ਇੱਦਾਂ ਮਤਲਬ ਕੋਈ ਰੋਂਦਾ ਪਿੱਟਦਾ, ਇੱਦਾਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ। ਫਿਰ ਮੈਂ ਕਿਸੇ ਹੋਰ ਨੂੰ ਵੀ ਇਹ ਗੱਲ ਦੱਸੀ ਸੀਗੀ ਤਾਂ ਉਹਨਾਂ ਨੇ ਮੈਨੂੰ ਇਹ ਕਿਹਾ ਵੀ ਜਦੋਂ ਬਾਬਿਆਂ ਦੇ ਫਿਰਕਾ ਹੁੰਦਾ, ਜਦੋਂ ਚੰਗੀਆਂ ਰੂਹਾਂ ਇੱਥੇ ਆਉਂਦੀਆਂ ਤੇ ਉਹਦੇ ਨਾਲ ਕੁਛ ਮਾੜੀਆਂ ਰੂਹਾਂ ਵੀ ਹੁੰਦੀਆਂ ਆ, ਵੀ ਉਹ ਫਿਰ ਤਾਂ ਆਉਂਦੀਆਂ ਮਾੜੀਆਂ ਰੂਹਾਂ ਵੀ ਸਾਡੀ ਗਤੀ ਉਹਨਾਂ ਦੇ ਨਾਲ ਹੋ ਜਾਵੇ। ਪਤਾ ਨਹੀਂ ਹੁਣ ਰੱਬ ਪਰਮਾਤਮਾ ਜਾਣੇ ਵੀ ਇਹ ਕੀ ਚੀਜ਼ ਆ ਜਿਹੜੀ ਮੈਨੂੰ ਸੁਣਦੀ ਆ, ਵੀ ਸ਼ਾਇਦ ਹੁਣ ਚਲੋ ਮੇਰੇ ਪਿੰਡ ਦਿਆਂ ਨੇ ਵੀ ਆਹ ਵਲੌਗ ਦੇਖਣਾ ਆ, ਮੇਰੇ ਆਪਣੇ ਨਾਲ ਦਿਆਂ ਨੇ ਵੀ ਦੇਖਣਾ ਆ, ਤੇ ਮੈਨੂੰ ਦੱਸਿਓ ਵੀ ਕਿਸੇ ਹੋਰ ਨੂੰ ਵੀ ਆਵਾਜ਼ਾਂ ਸੁਣਾਈ ਦਿੰਦੀਆਂ ਕਿ ਸਿਰਫ ਮੈਨੂੰ ਹੀ ਸੁਣਾਈ ਦਿੰਦੀਆਂ, ਵੀ ਪਤਾ ਨਹੀਂ ਕੀ ਗੱਲ ਆ, ਜਾਂ ਕਹਿ ਲਓ ਵੀ ਮੈਂ ਨੀਂਦ 'ਚ ਹੋਊਂਗੀ ਜਾਂ ਮੇਰਾ ਮਨ ਦਾ ਵਹਿਮ, ਦਿਮਾਗ ਦਾ ਵਹਿਮ ਹੋਊਗਾ, ਪਤਾ ਨਹੀਂ ਕੀ ਗੱਲ ਆ। ਤੇ ਬਾਕੀ ਇੱਕ ਗੱਲ ਹੋਰ, ਜਿਹੜਾ ਮੈਂ ਸ਼ਬਦ ਹੈ ਨਾ ਉਸ ਦਿਨ ਰਾਤ ਨੂੰ, ਪਰਸੋਂ ਰਾਤ ਨੂੰ ਬੋਲਿਆ, ਉਸ ਦਿਨ ਮੈਂ ਵੀਡੀਓ ਦੇਖ ਕੇ ਸੁੱਤੀ ਸੀ ਕਿ ਜਦੋਂ ਵੀ ਤੁਹਾਡੀ 2-2:30 ਵਜੇ ਅੱਖ ਖੁੱਲੇ, ਤੁਸੀਂ ਇਹ ਸ਼ਬਦ ਪੜ੍ਹ ਕੇ ਸੌਂ ਜਾਓ, 5 ਵਾਰੀ ਪੜ੍ਹ ਲਓ, ਉਸ ਤੋਂ ਬਾਅਦ ਤੁਸੀਂ ਸੌਂ ਜਾਓ, ਲੇਟ ਜਾਓ, ਚਾਹੇ ਤੁਸੀਂ ਲੰਮੇ ਪੈ ਕੇ ਹੀ ਬੋਲੀ ਜਾਵੋ। ਮਤਲਬ ਕਿ ਉਹ ਨਾ ਜਿੱਦਾਂ ਜਿਹੜਾ ਸ਼ਬਦ ਸੀਗਾ ਉਹ ਮੇਰੇ ਦਿਮਾਗ 'ਚ ਹੀ ਬਹਿ ਗਿਆ ਤੇ ਮੈਂ ਉੱਦਾਂ ਹੀ ਉੱਠ ਕੇ ਸਵੇਰ ਨੂੰ 2-2:30 ਵਜੇ ਤੜਕੇ ਦਾ ਟਾਈਮ ਸੀਗਾ ਤੇ ਉਸ ਲਈ ਮੈਂ ਉਹ ਬੋਲਣ ਲੱਗ ਪਈ। ਤੇ ਜਿਹੜਾ ਸ਼ਬਦ ਸੀਗਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਤੇ ਉਹ ਜਿਹੜਾ ਸ਼ਬਦ ਆ ਸਾਰੇ ਜਾਣੇ ਸੁਣ ਲਿਓ, ਵੈਸੇ ਮੈਂ ਇੱਥੇ ਉਹਦਾ ਸਕਰੀਨਸ਼ਾਟ ਵੀ ਲਗਾ ਦੂੰਗੀ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤਵਿਦ। ਠੀਕ ਆ ਜੀ, ਇਹ ਮੈਂ 5 ਵਾਰੀ ਬੋਲਿਆ। ਤੇ ਉਹੀ ਮੈਂ ਵੀਡੀਓ ਰਾਤ ਨੂੰ ਜਿੱਦਾਂ ਦੇਖ ਕੇ ਸੁੱਤੀ ਆ ਵੀ ਸਵੇਰ ਨੂੰ ਜਦੋਂ ਵੀ ਤੁਹਾਡੀ ਤੜਕੇ 2-2:30 ਵਜੇ ਅੱਖ ਖੁੱਲਦੀ ਆ ਤੇ ਤੁਸੀਂ ਇਹ ਸ਼ਬਦ ਦਾ ਜਾਪ ਕਰੋ, ਚਾਹੇ 5 ਵਾਰੀ ਕਰ ਲਓ। ਉਸ ਤੋਂ ਬਾਅਦ ਤੁਸੀਂ ਲੰਮੇ ਪਏ ਪਏ ਜੇ ਜਿੱਦਾਂ ਤੁਹਾਡਾ ਦਿਲ ਕਰਦਾ ਲੰਮੇ ਪਏ ਪਏ ਕਰੀ ਜਾਵੋ ਤੇ ਉਸ ਤੋਂ ਬਾਅਦ ਤੁਸੀਂ ਚਾਹੇ ਸੌਂ ਜਾਓ। ਤੇ ਸਹੀ ਗੱਲ ਆ ਵੀ ਇਹ ਚੀਜ਼ਾਂ ਹਨਾ ਜੇ ਆਪਾਂ ਕਰੀਏ ਆਪਣੀ ਸ਼ਰਧਾ ਨਾਲ, ਭਾਵਨਾ ਨਾਲ, ਤੇ ਇਹ ਚੀਜ਼ਾਂ ਬਹੁਤ ਅਸਰ ਕਰਦੀਆਂ ਆ। ਤੇ ਉਹ ਤੁਹਾਨੂੰ ਦੱਸਿਆ ਜਿਹੜੀ ਆਵਾਜ਼ ਸੀਗੀ ਉਸ ਟਾਈਮ ਬਿਲਕੁਲ ਸੁਣਨੀ ਬੰਦ ਹੋ ਗਈ ਤੇ ਉਹ ਆਵਾਜ਼ ਇੰਨੀ ਜ਼ਿਆਦਾ ਲਾਊਡਲੀ ਸੀ, ਇੰਨੀ ਜ਼ਿਆਦਾ ਤਿੱਖੀ ਸੀਗੀ ਨਾ ਵੀ ਜਿੱਦਾਂ ਉਹ ਮੇਰੇ ਕੰਨਾਂ 'ਚ ਵੱਜਦੀ ਸੀ ਤਾਂ ਨਾਲ ਹੀ ਮੇਰੀ ਧੜਕਣ ਵੀ ਵੱਧਦੀ ਸੀਗੀ। ਤਾਂ ਹੁਣ ਪਤਾ ਨਹੀਂ ਰੱਬ ਜਾਣੇ ਇਹ ਕੀ ਚੀਜ਼ ਸੀ, ਤਾਂ ਮੈਂ ਕਿਹਾ ਚਲੋ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੀ ਹਾਂ ਵੀ ਸ਼ਾਇਦ ਤੁਹਾਨੂੰ ਕਿਸੇ ਨੂੰ ਪਤਾ ਹੋਵੇ। ਤੇ ਸਾਰੇ ਜਣੇ ਇਸੇ ਗੱਲ ਦਾ ਵੀ ਜ਼ਰੂਰ ਅਮਲ ਕਰਿਓ ਵੀ ਜਦੋਂ ਵੀ ਤੁਹਾਡੀ 2:30 ਵਜੇ ਅੱਖ ਖੁੱਲਦੀ ਆ ਨਾ, ਤੁਸੀਂ ਇਹ ਸ਼ਬਦ ਦਾ ਜਾਪ ਕਰ ਲਓ, ਜੇ ਨਹੀਂ ਤਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਕਰ ਲਓ, ਨਹੀਂ ਤਾਂ ਧੰਨ ਗੁਰੂ ਰਾਮਦਾਸ ਜੀ ਦਾ ਸਿਮਰਨ ਕਰਨ ਬੈਠ ਜਾਓ, ਉਹਨਾਂ ਦਾ ਨਾਮ ਜਪਣ ਲੱਗ ਜਾਓ ਜਦੋਂ ਵੀ ਤੁਹਾਨੂੰ ਡਰ ਲੱਗਦਾ ਆ, ਹਨਾ। ਤੇ ਬਹੁਤ ਚੀਜ਼ਾਂ ਇਹ ਗੁਰਬਾਣੀ ਜਿਹੜੀ ਹੈ ਇਹ ਚੀਜ਼ਾਂ ਤੇ ਬਹੁਤ ਛੇਤੀ ਅਸਰ ਕਰਦੀ ਆ। ਤੇ ਬਾਕੀ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤਾਂ ਹੁਣ ਆਪਾਂ ਵੀ ਕੰਮ ਕੁੰਮ ਮੁਕਾ ਕੇ ਤੇ ਸੋਈਏ, ਟਾਈਮ ਬਹੁਤ ਹੋ ਗਿਆ। ਤਾਂ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਆ ਜੀ।